ਬਰੋਟੇ ਥੱਲੇ ਰੌਣਕਾਂ ਲਾਈਆਂ ਓ ਬਾਬੇ ਨੇ ਬਰੋਟੇ ਥੱਲੇ। ਆਵਾ ਬਰੋਟੇ ਵਾਲੇ ਬਾਬੇ ਦੀ, ਬਰੋਟੇ ਵਾਲੇ ਬਾਬੇ ਦੀ ਜੈ। ਬਾਬੇ ਦੀ ਬੋਲੋ ਬੱਚਿਓ, ਬਰੋਟੇ ਵਾਲੇ ਬਾਬੇ ਦੀ। ਆਇਓ ਭਾਈ, ਵਿਆਹ ਵਾਸਤੇ ਕਣ ਕਿਹਨੇ ਪਾਇਆ? ਉਹ ਵਿਆਹ ਵਾਸਤੇ ਕਣ ਕਿਹਨੇ ਪਾਇਆ ਭਾਈ?
ਬਾਬਾ, ਇਹਦਾ ਨਹੀਂ ਵਿਆਹ ਹੁੰਦਾ।
ਬਹਿ ਜਾ ਭਾਈ, ਆ ਦੀਏ ਥੌਲਾ ਕਰ ਦਈਏ ਵਿਆਹ ਤੇਰਾ, ਫਿਰ ਮੰਨੇਗਾ ਬਾਬਿਆਂ ਨੂੰ। ਕਰ ਤੂੰ ਇਹਦੇ ਹੱਥ ਫਿਰ। ਬਹਿ ਜਾ ਫਿਰ ਨੀਵਾਂ ਹੋ। ਵਿਆਹ ਤੇਰਾ ਕਰ ਦਿਆਂਗੇ, ਐਸਾ ਮੰਤਰ ਛੱਡ ਦਿਆਂਗੇ, ਵਿਆਹ ਤੇਰਾ ਹੋਊਗਾ। ਨਾਂ ਕੀ ਆ ਪੁੱਤ? ਆ ਤੇਰਾ ਵਿਆਹ ਹੋਊਗਾ ਠੀਕ। ਤੇਰਾ ਨਾਂ ਹੈ ਗੁਰਮੀਤ, ਅਸੀਂ ਤੈਨੂੰ ਕਰਕੇ ਦਿੰਨੇ ਆ ਤਵੀਤ। ਬੋਲ ਪਿੱਪਲ ਵਾਲੇ ਬਾਬੇ ਦੀ। ਹੋ ਜਾ ਸਾਈਡ ਤੇ। ਨੌਕਰੀ ਵਾਸਤੇ ਕਣ ਕਿਹਨੇ ਪਾਇਆ ਬਈ? ਬਹਿ ਜਾ ਭਾਈ। ਹਾਂ, ਨੌਕਰੀ ਚਾਹੀਦੀ ਆ, ਕਰ ਤੂੰ ਇਹਦੇ ਹੱਥ। ਨੌ ਕੀ ਆ? ਆ ਨੌਕਰੀ ਬਰਨਾਲੇ ਤੋਂ ਚੱਕੂ, ਨੌ ਆ ਸੱਤੂ। ਜੈ ਹੋ, ਜੈ ਹੋ, ਜੈ ਹੋ। ਜਾ ਬਈ, ਹੋ ਜੂ ਕੰਮ। ਪਿੱਪਲ ਵਾਲੇ ਬਾਬੇ ਦੀ ਜੈ, ਪਿੱਪਲ ਵਾਲੇ ਬਾਬੇ ਦੀ ਜੈ, ਬਰੋਟੇ ਵਾਲੇ ਬਾਬੇ ਦੀ ਜੈ। ਬਾਹਰਲੇ ਦੇਸ਼ ਵਾਸਤੇ ਕਿਹਨੇ ਕਣ ਪਾਇਆ ਭਾਈ?
ਅਸੀਂ ਪਾਇਆ ਬਾਬਾ ਜੀ।
ਆ ਜਾਓ, ਬਹਿ ਜਾਓ। ਹਾਂ ਭਾਈ, ਦੱਸੋ।
ਪੇਪਰ ਨਹੀਂ ਨਿਕਲਦਾ ਤਾਂ ਮੁੰਡੇ ਦਾ ਜੀ।
ਪਹਿਲਾਂ ਤਾਂ ਨਹੀਂ ਗਏ ਕਿਸੇ ਕੋਲੇ?
ਗਏ ਸੀਗੇ ਪਹਿਲਾਂ, ਪੰਡਤ ਕੋਲੇ ਗਏ ਸੀਗੇ ਜੀ।
ਹਾਂ ਹਾਂ,
ਉਹਨੇ ਹੋਮਨ ਵੀ ਪਾਇਆ ਸੀਗਾ, ਫਰਕ ਤਾਂ ਕੁਛ ਪਿਆ ਨਹੀਂ ਹੈਗਾ।
ਹਾਂ, ਫਿਰ ਲਾ ਦਈਏ ਜਿੰਦੇ।
ਲਾ ਦੋ ਜੀ।
ਛੱਡ ਚੱਲਿਆ ਮੰਤਰ।
ਛੱਡੀਏ ਫਿਰ ਮੰਤਰ।
ਹਾਂ, ਉਹਨਾਂ ਨੂੰ ਹੋ ਜਾ ਫੇਰਾ।
ਦੇਂਗਾ ਜੋ ਕੁਝ ਮੰਗਾਂਗੇ?
ਹਾਂ ਜੀ ਹਾਂ, ਪੇਪਰ ਨਿਕਲ।
ਠੀਕ ਆ ਬਾਬਾ ਜੀ।
ਹਾਂ,
ਕਾਲੀ ਨੇ ਲੈ ਲਿਆ ਦੀ ਭੈਰੋਂ ਨੇ ਪਾਲਿਆ ਕਜੀਆ, ਹੁਣ ਨਾ ਮੈਦਾਨਨ ਪਿੱਛੇ ਹਟਦੀ ਵੇ ਬਖਤਾਰ ਵਾਲਿਆ।
ਆਏ ਹਾਏ, ਲੈ ਉਹਨਾਂ ਨੂੰ ਹੋ ਜਾ। ਤੇਰਾ ਬਾਹਰਲਾ ਕੰਮ ਕਰ ਦਿਆਂਗੇ, ਨੌਕਰੀ ਦਾ ਜ਼ਰੂਰ ਵੜ ਦਿਆਂਗੇ। ਨੌਕਰੀ ਲੈਣੀ ਹੈ ਕਿ ਬਾਹਰੇ ਜਾਣਾ? ਬਾਹਰੇ ਜਾਣਾ, ਪੱਕੀ ਗੱਲ ਆ? ਕਿਹੜੇ ਦੇਸ਼ 'ਚ ਜਾਣਾ?
ਕੈਨੇਡਾ ਜਾਣਾ।
ਕਿੱਥੇ
ਕੈਨੇਡਾ।
ਜਾਣ ਨੂੰ ਫਿਰਦਾ ਕੈਨੇਡਾ? ਰਾਹ ਚਲਾਉਂਦੀਆਂ ਨੇ ਡਿੱਕਾ ਭੇਡਾਂ। ਜੈ ਜਾਵੇਂਗਾ। ਨੌ ਕੀ ਆ?
ਗੁਰਵਿੰਦਰ ਜਹਾਜ਼ ਦੀ ਬਾਰੀ ਨੂੰ ਪੈ ਜੇ ਹੱਥ, ਓ ਕਰ ਮਾਲਕਾ ਪੂਰੀ ਲੱਤ ਕਰ ਤੂੰ ਇਹਦੇ ਹੱਥ। ਮੰਨੇਗਾ ਬਾਬਿਆਂ ਨੂੰ? ਕਹਿ ਫਿਰ ਬਰੋਟੇ ਵਾਲੇ ਬਾਬੇ ਦੀ ਜੈ। ਜ਼ੋਰ ਨਾ ਕਹਿ, ਸੁੱਤਾ ਨਹੀਂ ਰਾਤ ਨੂੰ, ਪੱਕੀ ਗੱਲ ਆ, ਨੀਂਦਾਂ ਹੀ ਆ।
ਬਰੋਟੇ ਵਾਲੇ ਬਾਬੇ ਦੀ ਜੈ।
ਜ਼ੋਰ ਨਾ ਕਹਿ ਫਿਰ,
ਬਰੋਟੇ ਵਾਲੇ ਬਾਬੇ ਦੀ ਜੈ।
ਤੰਦਰਾ ਬੋਲਦਾ ਹੀ ਕਿਸ਼ਤਾਂ ਤੇ ਆ। ਜ਼ੋਰ ਨਾ ਕਹਿ ਬਰੋਟੇ, ਦੇਖ ਫਿਰ ਮੇਰੀ ਸੰਗਤ ਦੇਖ, ਬਰੋਟੇ ਵਾਲੇ ਬਾਬੇ ਦੀ।
ਬਰੋਟੇ ਵਾਲੇ ਬਾਬੇ ਦੀ ਜੈ।
ਹਾਂ ਭੋਲਿਆ, ਠੀਕ ਆ, ਮੈਂ ਤੈਨੂੰ ਭਾਲਦਾ ਫਿਰਦਾ ਯਾਰ।
ਕੀ ਹਾਲ ਹੈ ਸੱਤੇ? ਕਿਵੇਂ ਸਿਖਰ ਦੁਪਹਿਰੇ ਤੇਰਾ ਦਾ ਹੋਰ ਸੁਣਾ।
ਫਿਕਰ ਤਾਂ ਪਹਿਲੇ ਤਾਂ ਠੀਕ ਆ। ਚੱਲ ਉੱਥੇ ਸ਼ਾਮੇ ਚੱਲਦਾ, ਤੇਰੇ ਨਾਲ ਗੱਲ ਕਰਨੀ ਸੀ ਯਾਰ ਦੋ ਮਿੰਟ।
ਸਾਰੀ ਦੇਖੀ
ਪੰਦਰਾਂ ਤੋਂ ਤਾਂ ਕੰਡੇ ਬੀਜ ਤੇ
ਆ ਜਾ ਤੇਰੇ ਬਾਹਰੋਂ
ਹੋਣਾ ਕਰਨਾ ਕੀ ਆ, ਬਾਂਦਰਾਂ ਚ ਭੇਲੀ ਛੱਡਣੀ
ਇਹ ਬਾਂਦਰਾਂ ਤੇ ਦੀ ਰਾਤ ਨੂੰ ਤੂੰ ਜਾ ਕੇ ਦਿੱਤੀ ਆ।
ਹੋਰ ਹੁਣ ਬਾਂਦਰਾਂ ਚ ਭੇਲੂਗੀ ਆ।
ਹਾਂ ਹਾਂ ਦੱਸ।
ਤੂੰ ਮੈਨੂੰ ਐਂ ਦੱਸ, ਹੁਣ ਤਾਂ ਬਾਂਦਰਾਂ ਚ ਭੇਲੀ ਛੱਡਤੀ ਯਾਰ। ਇਹ ਤਾਂ ਪਹਿਲਾਂ ਤਾਂ ਅਸੀਂ ਦੋਨੇ ਭਾਈ ਵੰਡ ਕੇ ਕੰਮ ਕਰ ਲੈਂਦੇ ਸੀ, ਹੁਣ ਤਾਂ ਸਾਰਾ ਕੰਮ ਇੱਥੋਂ ਹੀ ਲੈਂਦੇ ਨੇ ਉਹ।
ਫਿਰ ਉਹ ਤਾਂ ਉਹਨਾਂ ਦੀ ਗਲਤੀ ਆ, ਮੈਂ ਤਾਂ ਬਾਂਦਰਾਂ ਦੇ ਵਿੱਚ ਕੀਤੀ ਆ।
ਹੋਰ ਹੁਣ ਉਹਨਾਂ ਦੀ ਗਲਤੀ ਕਾਹਦੀ ਗਲਤੀ ਆ ਗਈ?
ਉਹ ਤਾਂ ਨਾਲ ਤੇਰੇ ਰਹਿਣ, ਉਹ ਰਲ ਮਿਲ ਕੇ ਰਹਿਣ, ਕੰਮ ਕਰਾ ਕਰੇ ਉਹ ਹਨਾ, ਹੁਣ ਤੁਸੀਂ ਖੇਤ ਉਹ ਘਰੇ ਕਰੇ।
ਨਾ ਨਾਲ ਮਿਲ ਰਲ ਮਿਲ ਕੇ ਕਿੱਥੇ ਰਹਿੰਦੇ ਨੇ ਯਾਰ ਉਹ।
ਹੂੰ
ਹੁਣ ਤਾਂ ਸਾਰਾ ਕੰਮ ਗੋਹੇ ਕੂੜੇ ਦਾ ਸਾਰਾ ਕੁਝ ਮੈਥੋਂ ਹੀ ਕਰਾਉਂਦੇ ਨੇ ਉਹ, ਠੀਕ ਆ ਨਾ? ਹੁਣ ਤੂੰ ਵੀਰ ਬਣ ਕੇ ਇੱਕ ਕੰਮ ਕਰ, ਪੁੰਨ ਕੱਢ ਲਾ ਮੇਰਾ ਵੀ ਤੇ ਮੈਨੂੰ ਵੀ ਕਰਾ।
ਉਹਨੂੰ ਤਾਂ ਕਰਾ ਤਾਂ ਦੇਵਾਂ, ਫਿਰ ਇੱਕ ਦਾ ਰੁੱਤ ਕੰਮ ਦੀ ਆ ਗਈ
ਚੱਲ ਰੁੱਤ ਕੰਮ ਦੀ ਨੂੰ ਕੀ, ਆਪਾਂ ਕਿਹੜਾ ਕਹਾ ਪਟਨਾ ਮਲਣਾਗਾ ਕਿ ਨਹੀਂ ਤਾਂ ਵੀ ਕਰ ਦਿਆਂਗੇ।
ਨਾ। ਜੇ ਤੈਨੂੰ ਮੈਂ ਰਾਏ ਦੇਵਾਂ, ਉਹਨੂੰ ਕਹਿ ਛੱਡ, ਤੂੰ ਉਹਨੂੰ ਕਹਿ ਦੇ ਪਰ ਜੋੜੇ ਨੂੰ ਵੀ ਚੱਲ ਤੁਸੀਂ ਰਾਇਆ ਕਰ।
ਹਾਂ,
ਤਾਂ ਉਹਨੂੰ ਕਹਿ ਦਾਂਗੇ ਆਪਾਂ ਜਿਹੜੀ ਵੀ ਕੀ ਆ ਨੌ ਮਹੀਨੇ ਉਹਦਾ ਕੀ ਚੱਲਦੀ ਉਹਦੇ ਘਰ ਵਾਲੀ ਜੋਰੇ ਦੇ।
ਤੁਸੀਂ
ਹਾਂ, ਉਹਨੂੰ ਸਮਝਾ ਦਾਂਗੇ ਭਾਈ ਕੰਮ ਕਰਿਆ ਕਰੋ, ਐ ਨਹੀਂ ਕੰਮ ਲੱਗਣਾ।
ਉਹ ਤਾਂ ਸੁਣਦੇ ਨਹੀਂ ਕੋਈ ਗੱਲ। ਉਹ ਤਾਂ ਮੈਂ ਕਿਹਾ ਸੀ, ਮੈਂ ਕਿਹਾ ਯਾਰ ਤੀਹ ਹਜ਼ਾਰ ਰੁਪਇਆ ਲੱਗਿਆ, ਪੰਦਰਾਂ ਹਜ਼ਾਰ ਮੈਥੋਂ ਲੈ ਲਾ, ਮੈਂ ਕਿਹਾ ਆਪਾਂ ਸਾਂਝੇ ਕਰ ਲੈਂਦੇ ਪ੍ਰੋਗਰਾਮ।
ਹਾਂ ਹੂੰ
ਉਹ ਤਾਂ ਕਹਿੰਦਾ ਇਹ ਕਿਹੜਾ ਕਪੈਨ ਆ ਸਾਂਝੀ ਨੇ। ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਜਿੰਨੇ ਪੈਸੇ ਉਹਦੇ ਲੱਗੇ ਨੇ ਅੱਧੇ ਪੈਸੇ ਮੈਂ ਦੇਣਾ, ਕੰਮ ਹੀ ਕੰਮ ਹੀ ਕਰਨਾ, ਚੱਲ ਜਿ- ਜਿ- ਜਿੰਨਾ ਕੁ ਕੰਮ ਉਹ ਕਰ ਮੈਂ ਕਰਦਾ ਉਹਨਾਂ ਕੁ ਮੇਰੇ ਹਿੱਸੇ ਦਾ ਉਹ ਆਪ ਹੀ ਕਰ ਦਿਆ ਕਰੂਗਾ। ਉਹ ਇਹ ਗੱਲ ਨੂੰ ਸਮਝਦਾ ਨਹੀਂ।
ਯਾਰ ਹੁਣ ਰਿਸ਼ਤੇ ਵਾਲੀ ਗੱਲ ਤਾਂ ਆਇਆ, ਉਹ ਤਾਂ ਟੌਣੇ ਨਾਲ ਬੰਦਾ ਮਿਲ ਗਿਆ। ਚੱਲ ਪਤਾ ਤਾਂ ਕਰ ਲੈ, ਕੋਈ ਗੱਲ ਨਹੀਂ, ਕਰ ਲਾਂਗੇ ਰਿਸ਼ਤੇ ਵਾਲੀ ਗੱਲ ਤਾਂ। ਠੀਕ ਹੈ, ਹੋਰ ਤਾਂ ਹੱਲ ਕਰਕੇ ਦੇਖ ਲਓ।
ਹੋਰ ਮੈਂ ਤੈਨੂੰ ਦੱਸ।
ਅਮਰੀਕੀ ਬਾਬਾ ਉਹਦਾ ਸ਼ਮਸ਼ਾਨ ਘਾਟ 'ਤੇ ਬੈਠਾ ਹੁੰਦਾ।
ਅੱਛਾ
ਹੁਣ ਉਹ ਬੁੱਧੀ ਚੱਲਦਾ, ਜੇ ਉਹਨੂੰ ਮਿਲਣੇ ਤੂੰ ਤੈਨੂੰ ਉਹ ਤਵੀਤ ਤਵੂਤ ਜੇ ਕਰਕੇ ਦਊ ਧਾਗੇ ਤੂਗੇ ਜੇ ਤੂੰ ਨਾ ਤਾਂ ਜੋਰੇ ਨੂੰ ਘੋਲ ਕੇ ਪਿਆਰੀ ਨਾ ਪਿਆਰੀ ਉਹਨੂੰ ਉਹਦੇ ਘਰ ਵਾਲੇ ਆਪੇ ਲੋਟ ਆ।
ਅੱਛਾ, ਹਾਂ, ਅੱਛਾ। ਚੱਲ ਹੋਰ ਤਾਂ ਆਪਾਂ ਨੂੰ ਕੀ ਕਰਾਉਣਾਗਾ, ਆਪਾਂ ਤਾਂ ਆਈਂ ਆ ਵੀ ਚੱਲ ਕੰਮ ਧੰਦਾ ਕਰੀ ਜਾਵੇ ਘਰ ਦਾ। ਹੁਣ ਤਾਂ ਵੰਡ ਕੇ ਦੇਤਾ ਮੈਨੂੰ ਤਾਂ ਕੰਮ ਵੀ ਇੰਨੇ ਕੰਮ ਤਾਂ ਐ ਕਰਨ।
ਵੀ ਤੇ ਤਾਂ ਗੋਹਾ ਹੀ ਸਿੱਟਣਾ ਗੱਲਾਂ।
ਹੋਰ ਹੁਣ ਮੈਂ ਤਾਂ ਦੁਕਾਨ ਤੋਂ ਬਿਸਕੁਟਾਂ ਦੀ ਡੱਬੀ ਲੈ ਕੇ ਆਇਆ, ਮੈਂ ਤਾਂ ਰੋਟੀ ਵੀ ਨਹੀਂ ਦਿੰਦੇ।
ਫਿਰ ਤੂੰ ਐਂ ਕਰ ਲਾ, ਤਿੰਨ ਦਿਨ ਕਰ ਲਾ, ਤਿੰਨ ਦਿਨ ਉਹ, ਇੱਕ ਦਿਨ ਜੋਰਾ ਸਿੱਟਿਆ ਕਰੋ, ਇੱਕ ਦਿਨ ਜੋਰੇ ਦੇ ਘਰ ਵਾਲੀ, ਇੱਕ ਦਿਨ ਤੂੰ, ਫਿਰ ਬਾਰੀ ਬੰਨ ਲਓ।
ਹਾਂ, ਐਂ ਕਿੱਥੇ ਕਰਦੇ ਨੂੰ, ਉਹ ਕਹਿੰਦਾ ਮੈਂ ਅੱਧਾ ਮਾਲਕ ਹਾਂ।
ਫਿਰ ਕੱਢ ਦਾ ਤਾਂ ਮੈਂ ਵੀ ਆ।
ਫਿਰ ਰੌਲਾ ਤਾਂ ਉਹੀ ਆ ਨਾ, ਤੂੰ ਕੋਈ ਨਾ ਕੋਈ ਹੱਲ ਕੱਢ। ਹੁਣ ਉਹਦਾ ਵੀ ਹੱਲ ਕਰਿਆ ਹੀ ਆ, ਤੂੰ ਮੇਰਾ ਵੀ ਕਰਦਾ ਯਾਰ, ਐਂ ਕਾਹਤੋਂ ਕਰਦਾ?
ਹੱਲ ਕਰ ਲਾ। ਹੁਣ ਇੱਕ ਤਾਂ ਚੌਲ ਲਾਉਣ ਲੱਗਣਾ ਤੈਂ ਆ ਸੋਚਿਆ। ਚੱਲ ਤੂੰ ਪਹਿਲਾਂ ਹੱਲ ਆਪਾਂ ਕਰ ਲਾਂ, ਕੋਈ ਨਾ ਮਿਲ ਲਾਂਗੇ ਬੰਦੇ ਨੂੰ।
ਹੂੰ ਹੂੰ
ਇੱਕ ਤਾਂ ਹੁਣ ਉਹ ਬੰਦਾ ਜਾਣੋਂ ਹਟ ਗਿਆ ਬਾਹਰੇ, ਕਿਉਂ ਮਾਲ ਮੂਲ ਪੀੜਿਆ ਗਾ ਸਾਰਾ, ਸੈਲਰ 'ਚ ਹੁੰਦਾ ਸੀ ਬੰਦਾ।
ਹੂੰ
ਤੇ ਉਹ ਨਾਲ ਗੱਲ ਕਰ ਆਊਂ ਮੈਂ, ਉਹਦਾ ਨੰਬਰ ਵੀ ਨਿਕਲ ਗਿਆ ਮੇਰੇ ਫੋਨ 'ਚੋਂ।
ਹੂੰ
ਤੂੰ ਆਹ ਕੰਮ ਕਰਕੇ ਦੇਖ।
ਚੱਲ ਠੀਕ ਆ। ਕਿੱਥੇ Hamidi ਹੈਗਾ?
ਹਾਂ ਹਾਂ,
ਠੀਕ ਆ। ਕਿੱਧਰਲੇ ਪਾਸੇ ਆ?
ਜਦੋਂ ਤੂੰ ਪੂਰਬੇ ਤੇ ਬਾਗਾ ਸ਼ਮਸ਼ਾਨ ਘਾਟ ਕੋਲੇ ਐ ਸਿੰਗਲ ਦੀ ਸੜਕ ਜਾਂਦੀ ਆ ਉੱਧਰ ਸਹੌਰ ਕਿੰਨੀ ਸਹੌਰ ਪਿੰਡ ਦੀ, ਉੱਥੇ ਪੁੱਛ ਲਈ ਜਾ ਕੇ ਘਰਾਂ ਜਾ ਕੇ ਇੱਧਰ ਖੱਬੇ ਮੁੜ ਕੇ ਬੀਹੀ ਚ ਉਹ ਨਹੀਂ ਆ ਕਨੌਨੀਆਂ ਜਾਂ ਕਨੌਨੀਆਂ ਚ ਬੈਠਾ ਉਹ।
ਹਾਂ, ਠੀਕ ਆ ਠੀਕ ਆ ਠੀਕ ਆ। ਕੰਮ ਕਰ ਦੂੰ ਪੱਕਾ?
ਪੱਕਾ ਕੰਮ ਕਰੂ, ਉਹਨੂੰ ਕੋਲ ਕੁੱਲੀ ਵਾਲਾ ਬਾਬਾ ਕਹੇ ਨੇ,
ਅੱਛਾ,
ਗਾਰੰਟੀ ਆ ਪੱਕੀ ਯਾਰ।
ਪੱਕੀ ਗੱਲ ਆ?
ਹਾਂ, ਜੇ ਨਾ ਫਿਰ ਗੱਲ ਲੋਟ ਆਈ ਨਹੀਂ, ਫਿਰ ਆਪਾਂ ਕਰ ਦਾਂਗੇ ਕੰਮ, ਲੈ ਆਵਾਂਗੇ, ਤੈਨੂੰ ਵੀ ਲਿਆ ਦੂੰ।
ਚੱਲ ਠੀਕ, ਚੱਲ ਕੋਈ ਗੱਲ ਨਹੀਂ, ਚੱਲ ਕੇਰਾ ਮੈਂ ਜਾ ਆਉਂਗਾ, ਫਿਰ ਦੇਖਦੇ ਕੀ ਬਣਦਾਗਾ। ਪਰ ਤੂੰ ਆਪਦੀ ਬਾਤ ਆ ਲਾ ਕੇ, ਕੋਈ ਗੱਲ ਨਹੀਂ, ਮੈਂ ਉੱਥੇ ਵੀ ਜਾ ਆਉਂਗਾ।
ਹਾਂ, ਨਹੀਂ ਫਿਰ ਦੱਸੀ ਮੈਨੂੰ, ਕੋਈ ਗੱਲ ਨਹੀਂ ਯਾਰ, ਆਪਾਂ ਤੈਨੂੰ ਕਰਾ ਦਾਂਗੇ, ਅੱਗੇ ਉਹਨੂੰ ਵੀ ਕਰਾਈ ਆ।
ਠੀਕ ਆ।
ਤੇ ਬਾਬਾ ਜੀ ਤੂੰ ਨਾ ਸਾਰਾ ਕੁਝ।
ਬੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਬੱਕਰਾਂ ਦੀ ਕੁੱਲੀ ਵਿੱਚ, ਬੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਬੱਕਰਾਂ ਦੀ ਕੁੱਲੀ ਵਿੱਚ।
ਜੈ ਹੋ ਬਾਬਾ ਜੀ।
ਬਹਿ ਜਾ ਭਾਈ, ਬਹਿ ਜਾ ਭਾਈ, ਬਹਿ ਜਾ। ਬੱਕਰਾਂ ਦੀ ਗੁੱਲੀ ਵਿੱਚ ਰੱਬ ਵਸਦਾ, ਬੱਕਰਾਂ ਦੀ, ਬੱਕਰਾਂ ਦੀ ਗੁੱਲੀ ਵਿੱਚ ਰੱਬ ਵਸਦਾ, ਬੱਕਰਾਂ ਦੀ। ਹਾਂ ਭਾਈ,
ਬਾਬਾ ਜੀ, ਮੈਨੂੰ ਤਾਂ ਦੱਸ ਪਈ ਆ ਤੁਹਾਡੇ ਕੋਲੇ, ਮੈਂ ਤਾਂ ਚੱਲ ਕੇ ਆਇਆ।
ਹਾਂ ਦੱਸੋ ਭਾਈ,
ਬਾਬਾ, ਮੈਂ ਤਾਂ ਬਹੁਤ ਬਿਪਤਾ ਦਾ ਮਾਰਿਆ ਪਿਆ ਗਾ,
ਦੇਖੀ ਕੀ ਤਕਲੀਫ ਹੋ ਗਈ?
ਛੋਡੇ ਰੱਖਣ ਦਾ ਹੀ ਆ ਬਾਬਾ।
ਰੱਖ ਲਾਂਗੇ ਭਾਈ, ਰੱਖਣ ਵਾਲਾ ਹੋਇਆ।
ਬਾਬਾ, ਮੈਂ ਤਾਂ ਬਹੁਤ ਦੁਖੀ ਆ।
ਉਹ ਕੀ ਗੱਲ ਹੋ ਗਈ ਭਾਈ, ਕਾਹ ਤੋਂ ਹੋ ਗਿਆ ਇੰਨਾ ਦੁਖੀ? ਦੱਸ ਦੁੱਖ ਦੱਸ, ਆਪਾਂ ਦੁੱਖ ਦੂਰ ਕਰਨ ਨੂੰ ਹੀ ਬੈਠੇ।
ਬਾਬਾ, ਮੇਰੀ ਆ ਦੁੱਖ ਭਰੀ ਕਹਾਣੀ, ਉਹ ਲਿਆ ਭਈਆ ਰਾਣੀ, ਮੇਰੇ ਨਾਲ ਕਰਦੇ ਨੇ ਕੁੱਤੇ ਖਾਣੀ।
ਅੱਛਾ, ਫਿਰ ਤਾਂ ਉਲਟ ਹੋ ਗਈ ਕਹਾਣੀ।
ਹਾਂ ਬਾਬਾ। ਹੋਰ ਬਾਬਾ,
ਹੁਣ ਤੂੰ ਕੀ ਚਾਹੁੰਨਾ?
ਮੈਂ ਤਾਂ ਇਹ ਚਾਹੁੰਦਾ ਬਾਬਾ, ਜਾਂ ਤਾਂ ਮੇਰੇ ਵੀ ਬਸ ਜੇ ਆ ਜੇ ਕੋਈ ਹੋਰ, ਨਹੀਂ ਫਿਰ ਉਹਦੀ ਵੀ ਨਾ ਰਹੇ।
ਹਾਂ, ਚਾੜ ਦੀ ਪੁਲਾਂ ਦੇ ਪਾਣੀ, ਫਿਰ ਮੰਨੇਗਾ?
ਹਾਂ ਬਾਬਾ, ਹਾਂ ਜਮਾ ਮੰਨਾਂਗੇ।
ਹਾਂ, ਹੁਣ ਤੂੰ ਵਿਆਹ ਕਰਾਉਣਾ ਚਾਹੁੰਦਾ ਕਿ ਕੁਝ ਹੋਰ ਪਾਉਣਾ ਚਾਹੁੰਦਾ?
ਪਹਿਲੀ ਤਾਂ ਗੱਲ ਬਾਬਾ ਵਿਆਹ ਹੀ ਹੋ ਜੇ, ਜੇ ਮੇਰਾ ਨਹੀਂ ਹੋਣਾ ਤਾਂ ਉਹਦੀ ਵੀ ਭਾਜੇ।
ਲੈ ਗੱਲ ਸੁਣ ਲਾ ਮੇਰੀ।
ਹਾਂ ਬਾਬਾ।
ਲੈ ਪੁੱਤ, ਤੇਰੇ ਮੱਥੇ ਦੀ ਲਕੀਰ ਪੜ ਕੇ ਦੇਖਦੇ ਆਂ। ਮੱਥੇ ਦੀਆਂ ਤਕਦੀਰਾਂ ਤੇਰੀਆਂ ਚੰਗੀਆਂ ਨੇ। ਲੈ ਤੇਰਾ ਹੱਥ ਵੇਖਦੇ ਆਂ ਫਿਰ।
ਹੂੰ, ਲਓ ਬਾਬਾ ਜੀ, ਹੱਥ ਦੇ।
ਤੀਵੀਆਂ ਤੇਰੀ ਕਿਸਮਤ 'ਚ ਦੋ ਨੇ, ਉਂਗਲਾਂ ਤੇਰੇ ਦੋ ਹੈ ਨਹੀਂ।
ਠੀਕ ਆ ਬਾਬਾ ਜੀ।
ਕਿਸਮਤ ਤੇਰੀ ਚੰਗੀ ਆ, ਪਰ ਹੁੰਦੀ ਤੇਰੇ ਨਾਲ ਘਰ 'ਚ ਮੰਦੀ ਏ।
ਹਾਂ, ਹੁੰਦੀ ਤਾਂ ਬਾਬਾ ਵਾਲੀ ਮੰਦੀ ਆ।
ਕਿਸਮਤ ਤੇਰੀ ਖੋਲ ਦਿਆਂਗੇ, ਜਕਾਰਾ ਬਾਬੇ ਦਾ ਬੋਲ ਦਿਆਂਗੇ। ਲੈ ਵੀ
ਬਾਬਾ, ਉਂਗਲ ਤਾਂ ਚਾਹੇ ਇੱਕ ਹੋਰ ਵੱਢੀ ਜਾਵੇ, ਪਰ ਤੀਵੀਂ ਜੁੜਨੀ ਚਾਹੀਦੀ ਆ।
ਤੀਵੀਂ ਤੈਨੂੰ ਜੋੜ ਦਿਆਂਗੇ। ਜੁੜੂ ਜੁੜੂ ਪੁੱਤ ਜੁੜੂ, ਕੋਈ ਨਾ ਘਬਰਾ ਨਾ, ਤੀਵੀਂ ਤੈਨੂੰ ਜੋੜ ਕੇ ਤੋਰੂ।
ਹਾਂ ਬਾਬਾ।
ਦੇਖ, ਵਿਆਹ ਬੂ ਵਾਲੀ ਲਖੀਰ ਤਾਂ ਨਹੀਂ ਤੇਰੇ ਕਰਮਾਂ 'ਚ ਹੈਗੀ।
ਅੱਛਾ ਬਾਬਾ।
ਆਪਣੇ ਕੋਲੇ ਜਿੰਨੇ ਆਇਆ ਜਿੰਦੇ ਲਾ ਕੇ ਤੋਰੇ ਨੇ।
ਠੀਕ ਆ ਬਾਬਾ।
ਤੈਨੂੰ ਤਵੀਤ ਦਿੰਨਾ ਕਰਕੇ, ਭਈਆ ਰਾਣੀ ਰੱਖ ਦੂੰ ਮੜ ਕੇ।
ਠੀਕ ਆ ਬਾਬਾ। ਠੀਕ ਆ ਬਾਬਾ।
ਖੁਸ਼ ਐ ਇਹ ਗੱਲ ਤੇ? ਖੁਸ਼ ਆ?
ਜਮਾ ਖੁਸ਼ ਆ ਬਾਬਾ ਜੀ, ਸੱਤ ਵਚਨ ਬਾਬਾ ਜੀ।
ਮਰਦੇ ਆ ਮਰਦੇ ਆ।
ਮੜਦੇ ਮੜਦੇ ਬਾਬਾ ਜੀ, ਮੜਦੇ।
ਲੈ ਤਵੀਤ ਤੈਨੂੰ ਦਿੰਨਾ ਬੰਨੀ, ਫਿਰ ਸੈੱਟ ਹੋ ਜੂ ਕਹਾਣੀ।
ਠੀਕ ਆ ਬਾਬਾ।
ਜੇ ਉਲਟ ਬੰਨ ਤਾਂ ਫਿਰ ਗਲਤ ਹੋ ਜੂ ਕਹਾਣੀ, ਪੁੱਛਣਾ ਨਹੀਂ ਕਿਸੇ ਨੇ ਪਾਣੀ।
ਠੀਕ ਆ ਬਾਬਾ।
ਜੇ ਸਹੀ ਬੰਨ ਤਾਂ ਬੱਸ ਚ ਹੋ ਜੂ ਭਈਆ ਰਾਣੀ। ਜੈ ਬਾਬੇ ਦੀ।
ਠੀਕ ਆ ਬਾਬਾ ਜੀ।
ਜੈ ਬਾਬੇ ਦੀ।
ਦਵਾਂ ਫਿਰ ਤਵੀਤ ਗੁਰਮੰਤਰ ਕਰਕੇ
ਦੇ ਦਿਓ ਬਾਬਾ ਜੀ।
ਅਗੜਮ ਬਗੜਮ ਜੋ ਭਈਆ ਰਾਣੀ ਨੂੰ ਬੱਸ ਚ ਕਰਕੇ ਲਿਆਓ ਸ਼ੋ। ਲੈ ਮੁੱਠੀ ਕਰ,
ਲਓ ਬਾਬਾ ਜੀ।
ਇਹ ਬੰਦ ਕਰ ਲਾ ਮੁੱਠੀ, ਇਹ ਉਦੋਂ ਹੀ ਕੱਢਣਾ ਜਦੋਂ ਬੰਨਣਾ, ਗੌਰ ਨਾਲ ਬੰਨ੍ਹਦੀ।
ਠੀਕ ਆ ਬਾਬਾ। ਠੀਕ ਆ ਜੀ, ਸਮਝ ਗਏ ਬਾਬਾ ਜੀ।
ਫੜਾ ਚੇਲੇ ਚਮਟਾ ਲਾਈਏ ਸ਼ਬਦ, ਫਿਰ ਤੋਰੀਏ ਚੇਲੇ ਨੂੰ। ਦਰਸ਼ਨਾ ਦਵੇਂਗਾ।
ਦੇਵਾਂਗੇ ਬਾਬਾ ਜੀ।
ਛੱਤ ਆਂਡੇ, ਕਾਲੀ ਮੁਰਗੀ, ਦਾਰੂ ਦੀ ਬੋਤਲ ਇੱਥੇ ਫੱਕਰਾਂ ਦੀ ਕੁੱਲੀ 'ਚ ਚਾੜ ਦੀ, ਚਾੜ ਦੇਗਾ ਬਾ ਠੀਕ ਆ, ਹੋ ਜੂ ਪੁੱਤ ਤੇਰਾ ਕੰਮ।
ਅੱਛਾ ਬਾਬਾ, ਠੀਕ ਆ ਬਾਬਾ। ਠੀਕ ਆ ਬਾਬਾ। ਠੀਕ ਆ ਬਾਬਾ ਜੀ, ਚੜ ਜਾਂਗੇ ਜਮ ਸੱਤ ਵਚਨ। ਠੀਕ ਆ ਬਾਬਾ ਜੀ,
ਹਾਂ, ਕਰ ਟੇਕ ਮੱਥਾ, ਲੰਘ ਜਾ। ਜਦੋਂ ਕੰਮ ਬਣ ਗਿਆ ਆਈ ਸੰਤਾਂ ਨੂੰ ਨਾ ਭੁੱਲੀ।
ਜੈ ਹੋ ਬਾਬਾ। ਜ਼ਰੂਰ ਆਉਂ ਬਾਬਾ। ਠੀਕ ਆ ਬਾਬਾ ਜੀ।
ਸੰਤਾਂ ਨੇ ਮਹਿਫਲਾਂ ਲਾਈਆਂ, ਏ ਬਾਬੇ ਨੇ ਮਹਿਫਲਾਂ। ਬਰੋਟੇ ਵਾਲੇ ਬਾਬੇ ਦੀ ਬਰੋਟੇ।
ਉਹ ਪਿਆ, ਉਹਨੂੰ ਪੁੱਛਦੇ ਜੇ ਭੋਲਾ ਘਰੇ ਹੋਇਆ। ਇਹ ਪਤੰਦਰ ਸੁੱਤਾ ਪਿਆ ਲੱਗਦਾ ਗਾ, ਇਹ ਵੇਲੇ ਕਿਹੜਾ ਸੌਂਦਾ ਗਾ, ਕੰਮ ਦੀ ਰੁੱਤ ਆ। ਭਿੰਦੇ
ਹਾਂਜੀ, ਠੀਕ ਆ, ਵਧੀਆ।
ਕਿਵੇਂ ਆ? ਭੋਲਾ ਕਿੱਥੇ ਆ?
ਭੋਲਾ ਇੱਧਰ ਨਹੀਂ ਗਿਆ ਵਾ।
ਅੱਛਾ,
ਬਹਿ ਜਾ, ਕੀ ਕੰਮ ਸੀ ਭੋਲੇ ਤੱਕ?
ਕੰਮ ਤਾਂ ਕੋਈ ਨਹੀਂ ਸੀ, ਬਸ ਕੰਮ ਸੀਗਾ ਯਾਰ ਇੱਕ ਛੋਟਾ ਜਿਹਾ। ਬਾਬੇ ਦੀ ਦੱਸ ਪਾਈ ਸੀ ਇੱਕ, ਤੇ ਉਹਦੇ ਕੋਲ ਤਾਂ ਮੈਂ ਜਾ ਆਇਆ।
ਅੱਛਾ, ਉਹ ਜੋਰਾ ਵੀ ਤੁਹਾਡੇ ਵਾਲਾ ਭਈਆ ਰਾਣੀ ਲਿਆ ਹਨਾ?
ਹਾਂ ਹਾਂ, ਉਹਦਾ ਭਈਆ ਰਾਣੀ ਲਿਆ, ਉਹ ਭਈਆ ਰਾਣੀ ਦੀ ਪਟਣੇ ਪਾਏ ਵੇ ਨੇ।
ਠੀਕ ਆ।
ਹਾਂ, ਉਹ ਮੇਰਾ ਸਾਲਾ ਕਾਹਦੀ ਭਈਆ ਰਾਣੀ ਲਿਆ, ਉਹਨੇ ਤਾਂ ਭੈਣ ਚੋਦ ਨੇ ਮੈਨੂੰ ਸੀਰੀ ਰਲਾ ਲਿਆ ਯਾਰ।
ਅੱਛਾ,
ਹੋਰ ਕੀ ਆ, ਆਪ ਤਾਂ ਡੱਕਾ ਨਹੀਂ ਤੋੜਦਾ।
ਆ ਜਾਂਦਾ ਉਹ ਅੱਧੇ ਘੰਟੇ ਤੱਕ, ਫਿਰ ਫੇਰ ਮਾਰ ਲਈ ਗੇੜਾ।
ਚੱਲ ਠੀਕ ਆ ਫਿਰ
ਠੀਕ ਆ ਬਈ, ਠੀਕ।
ਲੈ ਜਾਓ ਮਨ। ਬਾਬੇ ਕੋਲ ਤਾਂ ਜਾਇਆ ਹੀ, ਦੁਪਹਿਰਾ ਤਾਂ ਟਿਕਿਆ ਵਾ, ਹੁਣ ਕੰਮ ਨਿਬੇੜ ਹੀ ਦਿੰਨੇ ਅੱਜ। ਜੋਰਾ ਵੀ ਹੈ ਨਹੀਂ ਘਰੇ, ਅੱਜ ਨਿਬੇੜ ਹੀ ਦੇ ਕੰਮ। ਭਈ ਵੀ ਕੱਲੂ ਗਈ ਆ, ਤਾਂ ਇਹਨੂੰ ਤਾਂ ਬਸ ਕਰਕੇ ਹਟੂ। ਭਾਈ ਤਾਂ ਸੁੱਤੀ ਲੱਗਦੀ ਆ, ਇਹ ਵੀ ਕੋਈ ਨਹੀਂ ਗਾ।
ਹਾਂ, ਮੇਰਾ ਸਾਲਾ ਮੇਰੀ ਤੀਵੀਂ ਕੋਲੇ ਕੀ ਕਰੀ ਜਾਂਦਾ? ਉਹ ਬਹਿ ਬੇੜਾ, ਕੀ ਕਰੀ ਜਾਂਦਾ?
ਚੱਕੋ ਬਾਬਾ, ਬੰਨ ਦਾ ਤਵੀਤ, ਮੇਰਾ
ਤੇਰੀ ਉਹ ਪੱਚੀ ਦੀ ਤੇਰੀ ਦੀ। ਇਹ ਕੀ ਕਰਦਾ? ਇਹ ਕੀ ਕਰਨ ਲੱਗਾ ਮੇਰੀ ਟੀਵੀ ਦੇ ਸਰਾਣੇ ਓਏ? ਹੈ ਆ ਬਜੇ ਬੇੜਾ ਤੇਰਾ ਹੈ। ਆ ਜਾ ਗਿਆ।